ਇਨਫੋਰਸਮੈਂਟ ਡਾਇਰੈਕਟੋਰੇਟ ਯਾਨੀ ਕਿ E D ਦੀ ਰਾਡਾਰ ਤੇ ਆ ਗਏ ਹੈ ਸਮੀਰ ਵਾਨਖੇੜੇ। ਹੁਣ P M L A ਜਾਂ ਕਹੀਏ ਤਾਂ ਮਨੀ ਲਾਂਡਰਿੰਗ ਐਕਟ ਦੇ ਤਹਿਤ ਹੁਣ ਸਮੀਰ ਵਾਨਖੇੜੇ ਤੇ ਇੱਕ ਹੋਰ ਨਵਾਂ ਕੇਸ ਦਰਜ ਹੋ ਗਿਆ। ਤੁਹਾਨੂੰ ਦੱਸ ਦਿੰਨੇ ਆ ਕਿ ਮੁੰਬਈ ਨਾਰਕੋਟਿਕ ਕੰਟਰੋਲ ਬਿਊਰੋ ਦੇ ਜ਼ੋਨਲ ਕਮਿਸ਼ਨਰ ਸਨ ਸਮੀਰ ਵਾਨਖੇੜੇ। ਕਾਫੀ ਚਰਚਾ 'ਚ ਆਏ, ਕਾਫੀ ਸੁਰਖੀਆਂ ਬਟੋਰੀਆਂ, ਲੇਕਿਨ ਆਖਰ ਉਹੀ ਹੋਇਆ ਜਿਸ ਦਾ ਡਰ ਸੀ। ਇਹ ਵੀ ਕਸੂਤੇ ਫਸ ਗਏ ਮਈ ਦੋ ਹਜ਼ਾਰ ਤੇਈ ਦੇ ਵਿੱਚ, ਜਦ ਸੀਬੀਆਈ ਨੇ ਇਹਨਾਂ ਤੇ ਕੇਸ ਦਰਜ ਕਰ ਲਿਆ। ਇਹਨਾਂ ਦੇ ਨਾਲ ਨਾਲ ਚਾਰ ਹੋਰ ਸਾਥੀਆਂ ਤੇ ਵੀ ਪਰਚਾ ਦਰਜ ਹੋਇਆ ਸੀ। ਤੁਹਾਨੂੰ ਦੱਸ ਦਿੰਨੇ ਆ ਕਿ ਸ਼ਾਹਰੁਖ ਖਾਨ ਦੇ ਬੇਟੇ ਆਰਿਅਨ ਖਾਨ ਨੂੰ ਡਰੱਗਜ਼ ਮਾਮਲੇ ਵਿੱਚ ਫਸਾਉਣ ਜਾਂ ਨਾ ਫਸਾਉਣ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਗੱਲਾਂ ਚੱਲੀਆਂ, ਅਟਕਲਾਂ ਚੱਲੀਆਂ ਸੀਗੀਆਂ ਤੇ ਪੱਚੀ ਕਰੋੜ ਦੀ ਰਿਸ਼ਵਤ ਦੀ ਮੰਗ ਕੀਤੀ ਗਈ ਸੀ। ਜੀ ਹਾਂ, ਸੈਲੀਬ੍ਰਿਟੀ ਚਿਹਰਾ ਸ਼ਾਹਰੁਖ ਖਾਨ, ਉਹਨਾਂ ਦਾ ਬੇਟਾ ਆਰਿਅਨ ਖਾਨ, ਉਹਨੂੰ ਫਸਾਉਣ ਲਈ ਜਾਂ ਨਾ ਫਸਾਉਣ ਲਈ ਵੱਡੀ ਮੰਗੀ ਗਈ, ਪੱਚੀ ਕਰੋੜ ਦੀ ਰਕਮ ਮੰਗੀ ਗਈ ਤੇ ਪੰਜਾਹ ਲੱਖ ਰੁਪਏ ਦੀ ਜਿਹੜੀ ਪਹਿਲੀ ਕਿਸ਼ਤ ਹੁੰਦੀ ਹੈ, ਉਹ ਵੀ ਅਦਾ ਕੀਤੀ ਗਈ ਸੀ। ਸ਼ਾਇਦ ਉਦੋਂ ਇਨਕੁਆਇਰੀ ਖੁੱਲੀ, ਤਫਤੀਸ਼ ਹੋਈ, ਸਬੂਤ ਬਣੇ ਤੇ ਫਿਰ ਸਮੀਰ ਵਾਨਖੇੜੇ ਅਤੇ ਹੋਰ ਚਾਰ ਸਾਥੀਆਂ ਤੇ ਪਰਚਾ ਦਰਜ ਹੋ ਜਾਂਦਾ ਹੈ। ਫਿਲਹਾਲ ਉਦੋਂ ਸੀਬੀਆਈ ਨੇ ਕਾਰਵਾਈ ਕੀਤੀ ਹੈ ਤੇ ਸਮੀਰ ਵਾਨਖੇੜੇ ਤੇ ਸ਼ਿਕੰਜਾ ਕੱਸਿਆ ਹੋਇਆ, ਲੇਕਿਨ ਹੁਣ ਈਡੀ ਵੱਲੋਂ ਜੋ ਇੱਕ ਹੋਰ ਪਰਚਾ ਦਰਜ ਕੀਤਾ ਗਿਆ ਹੈ, ਇਹਦੇ ਨਾਲ ਕਿਤੇ ਨਾ ਕਿਤੇ ਹੁਣ ਇਉਂ ਪ੍ਰਤੀਤ ਹੋ ਰਿਹਾ ਹੈ ਕਿ ਮੁੰਬਈ ਨਾਰਕੋਟਿਕ ਕੰਟਰੋਲ ਬਿਊਰੋ ਦੇ ਜ਼ੋਨਲ ਕਮਿਸ਼ਨਰ ਤੇ ਹੋਰ ਸਾਥੀ ਹੁਣ ਈਡੀ ਦੇ ਰਾਡਾਰ ਤੇ ਆ ਕੇ ਹੋਰ ਜ਼ਿਆਦਾ ਕਸੂਤੇ ਫਸਦੇ ਹੋਇਆਂ ਨਜ਼ਰ ਆ ਰਹੇ ਨੇ।